ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਰਿੰਗੜੀ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੰਦੇ ਦੇ ਕੋਲ ਆਇਆ ਦੋਸਤੋ, ਬਿੰਦੇ ਤੇ ਭਿੰਦੇ ਵੀਰ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਦੋਵੇਂ ਵਹਿੜਾਂ ਤਾਜ਼ੀਆਂ ਸੱਜਰ ਸੂਈਆਂ ਨੇ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਸੋ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਹਰੀਕੇ ਪੱਤਨ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਆ, ਪੱਟੀ ਵੀ ਇੱਥੋਂ ਕੋਈ ਅੱਠ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਅੱਗੇ ਸ਼ਹਿਰ। ਹਰੀਕੇ ਤੋਂ ਕੋਈ ਸੜਕ ਨਿਕਲਦੀ ਹੈ ਜਿਹੜੀ ਵਾਇਆ ਪਰਿੰਗੜੀ ਪੱਟੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਪਰਿੰਗੜੀ ਆ। ਤੇ ਪਰਿੰਗੜੀ ਆਣ ਕੇ ਤੁਸੀਂ ਫੋਨ ਕਾਲ ਕਰ ਸਕਦੇ ਜੇ, ਤੇ ਬਿੰਦੇ ਵੀਰ ਦਾ ਘਰ ਇਸੇ ਸੜਕ ਦੇ ਉੱਪਰ ਆ ਮੇਨ ਤੇ। ਪੂਰੀ ਗੱਲਬਾਤ ਕਰਾਂਗੇ ਆਪਾਂ।
ਮੈਂ
ਅੱਜ ਤਰੀਕ ਸਤਾਈ ਮਈ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਅੱਠ ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਮਾਰਨਿੰਗ ਦਾ ਟਾਈਮ ਆ ਤਾਂ ਦੋਸਤੋ ਐਨੀਮਲ ਦੋਵੇਂ ਸੂਏ ਸੁਬਾਏ ਆ, ਬੌਲੇ ਦੇ ਵਿੱਚ ਵਹਿੜਾਂ ਨੇ। ਇੱਥੇ ਆਣ ਕੇ ਮੇਰਾ ਭਰਾ ਆਪਣੀ ਤਸੱਲੀ ਕਰ ਲਿਆ ਜੇ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਬਿੰਦੇ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ, ਜਿੰਨੇ ਭੈਣ ਭਰਾ ਵੀ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਾਜੀ?
ਹਾਂ ਕਿਰਪਾ ਵੀਰ ਜੀ।
ਠੀਕ ਹੈ। ਲੈ ਵੀ ਬਿੰਦੇ ਵੀਰ, ਉਦੋਂ ਵੀ ਮੈਨੂੰ ਲੱਗਦਾ ਵੀ ਵਹਿੜਾਂ ਤਕਰੀਬਨ ਮੈਨੂੰ ਲੱਗਦਾ ਮਿੰਟਾਂ ਸਕਿੰਟਾਂ ਦੀ ਖੇਡ ਸੀ।
ਵੀਰ ਜੀ ਤੁਸੀਂ ਪੰਪ ਕੋਲ ਗਏ ਤੇ ਪੰਪ ਦਾ ਮਾਲ ਪਹਿਲਾਂ ਹੀ ਵੇਚ ਗਿਆ ਤੁਹਾਡਾ। ਛੋੜ ਛੱਡਦੇ ਛੱਡਦੇ ਹੀ ਪੰਪ ਤੇ ਜਾਂਦੇ ਜਾਂਦੇ ਤਾਂ ਮਾਲ ਵੇਚ ਗਿਆ ਸੀ।
ਆਹ ਸਾਹਮਣੇ ਆਹ ਸਾਹਮਣੇ ਪੰਪ ਤੇ
ਹਾਂਜੀ, ਫੋਨ ਵੀ ਵੀਰ ਜੀ ਇੰਨਾ ਆਉਂਦਾ ਮੈਂ ਆਉਂਦਾ ਵੀ ਮਾਲ ਥੋੜਾ ਹੁੰਦਾ, ਚਲੋ ਦੋ ਪਾਉਂਦੇ ਨਹੀਂ, ਅੱਜ ਵੀ ਨਹੀਂ ਪਾਉਂਦਾ ਰਾਦਾ ਮਾਲ ਵੇਚ ਜਾਣਾ, ਪਰ ਆਪਣਾ ਸ਼ੌਂਕ ਵਪਾਰ ਦੀ ਵੀਰ ਜੀ।
ਆ। ਠੀਕ ਆ,
ਭੈਣ ਭਰਾ ਬਹੁਤ ਫੋਨ ਕਰਦੇ, ਦੂਰਾਂ ਦੂਰੋਂ ਫੋਨ ਆਉਂਦਾ ਬਹੁਤ ਜ਼ਿਆਦਾ।
ਆ ਵੀ ਡਿਮਾਂਡ ਕਰਦੇ ਰਹਿੰਦੇ ਅਕਸਰ ਆ।
ਹਾਂ ਡਿਮਾਂਡ ਕਰਦੇ ਵੀ ਵੀਡੀਓ ਵੀਰ ਜੀ ਛੇਤੀ ਪਾਓ, ਮਾਲ ਵੀਰ ਜੀ ਮਿਲਦਾ ਨਹੀਂ ਹੋਣਾ।
ਬਾਕੀ ਬਿੰਦੇ ਭਾਈ ਇੱਕ ਗੱਲ ਆ ਵੀ ਚਲੋ ਮਾਲ ਆਪਣਾ ਬੜਾ ਜਾਇਜ਼ ਹੁੰਦਾ।
ਸੁਥਰਾ ਬੜਾ ਵੀਰ ਜੀ, ਇੱਕ ਦੁੱਧ ਦਾ ਵਾਧਾ ਘਾਟਾ ਨਹੀਂ ਕਿਤੇ ਹੁੰਦਾ ਆਪਣਾ ਜਾ ਕੇ, ਜਿੰਨੀ ਕਿਰਪਾ ਜੋਗਿਆ ਹੋਈ ਉਹ ਨਿਕਲਦਾ ਵੀਰ ਜੀ।
ਹਾਂ, ਲਾਂਭੇ ਵਾਲੀ ਗੱਲ ਕੋਈ ਨਹੀਂ ਗੀ।
ਨਾ ਵੀਰ ਜੀ ਉਹ ਲੈ ਮਿੰਟੋ ਮਿੰਟ ਵੇਚ ਜਾਂਦਾ ਮਾਲ।
ਸਹੀ ਹੋ ਗਿਆ।
ਹਾਂਜੀ
ਲਓ ਵੀ ਅੱਜ ਦੋਸਤੋ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਵਹਿੜਾਂ ਦੋਵੇਂ ਸਾਫ਼ ਸੁਥਰੀਆਂ ਨੇ, ਚੰਗੇ ਹਵਾਨੇ ਚੱਡੇ ਲੇਵੇ ਦੇ ਵਿੱਚ ਆ। ਸੋ ਪਸੰਦ ਆਉਣਗੀਆਂ ਭਰਾਵਾਂ ਨੂੰ, ਸ਼ੁਰੂਆਤ ਆਪਾਂ ਕਰ ਲਵਾਂਗੇ। ਦੋ ਹੀ ਵਹਿੜਾਂ ਨੇ, ਐਂਡ ਤੱਕ ਤੁਸੀਂ ਵੀਡੀਓ ਦੇਖ ਲਿਆ ਜੀ। ਬਿੰਦੇ, ਆਹ ਵੀਰ ਆਪਣੇ ਕੋਲ ਜਿਹੜੀ ਵਹਿੜ ਆਈ ਆ ਕ੍ਰੋਸ ਸਾਹੀਵਾਲ, ਤੇ ਬਹੁਤ ਪਿਆਰੀ ਵਹਿੜ ਆ, ਲਾਲ ਰੰਗ ਦੇ ਵਿੱਚ ਵਹਿੜ ਆ।
ਅੱਜ ਇਹ ਸ਼ਾਹੀ ਅਕਰਾ ਵੀਰ ਜੀ। ਹਾਂਜੀ, ਜਿਸ ਤਰ੍ਹਾਂ ਮਰਜ਼ੀ ਵੀਰ ਜੀ ਚੱਕਰ ਆ ਸੂਈ ਆ ਰਾਤ ਦੇ ਬਾਰਾਂ ਵਜੇ ਸੂਈ ਵੀਰ ਜੀ।
ਆਹ ਦੇਖੋ ਜੀ।
ਇਹ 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 ਚੱਕਰ ਉਤਰਾ ਚੁਆਈ ਇੱਕ ਨੰਬਰ ਵੀਰ ਜੀ ਇਹਦੀ ਐਨ ਕੋਈ ਭੂਰੇ ਕੋਈ ਛੱਟਾ ਨਹੀਂ ਕੋਈ।
ਠੀਕ ਆ ਜੀ। ਹਾਂ ਲਓ ਵੀ ਠੀਕ ਆ ਦੋਸਤੋ, ਇਹ ਰਾਤੀ ਸੂਈ ਆ ਕਰਮਾਂ ਵਾਲੀ, ਤੇ ਬਾਕੀ ਚੋਣ ਜਵਾਬ ਤੁਸੀਂ ਵੇਖ ਸਕਦੇ ਜੇ। ਜੇਰ ਪਾਤੀ ਸੀ ਰਾਤ ਹੀ, ਫਿਰ ਤੜਕੇ ਅੱਜ ਪਾਈ ਆ।
ਹਾਂਜੀ ਹਾਂਜੀ ਤੜਕੇ ਪਾਈ ਵੀਰ ਜੀ। ਹਾਂਜੀ
ਲਓ ਵੀ ਅੱਜ ਮਾਰਨਿੰਗ ਸਵੇਰ ਜੇਰ ਜੂਰ ਪਾ ਦਿੱਤੀ ਆ।
ਚੁਆਈ ਇੱਕ ਨੰਬਰ ਵੀਰ ਜੀ।
ਲਓ ਜੀ, ਠੀਕ ਆ ਜੀ। ਸੋ ਕਿਸੇ ਰਕਮ ਦਾ ਕੋਈ ਕਰਮਾਂ ਵਾਲੀ ਲੱਤ ਛੱਡਨੀ ਮਾਰਦੀ ਕੀ ਹੈ, ਠੰਡੀ ਧੀਰੀ ਆ।
ਵੀਰ ਜੀ ਤੇ ਵੀਰ ਜੀ ਵੱਛੀ ਮਾਰਤੀ ਉਹਨੇ ਨਾ ਬਾਚੀ ਦੇ ਮੂੰਹ ਰਾਤਾ ਰਾਤ ਉੱਠਿਆ ਮੈਂ ਲੇਡੀ, ਮੁੜ ਕੇ ਸੂਈ ਆਪੇ ਪਈ ਸੀ ਇਹ।
ਇੱਕ ਆਹ ਜਿਹੜਾ ਗੱਲਬਾਤ ਹੋ ਗਈ ਹੈ, ਬੱਚਾ ਮਰ ਗਿਆ ਜੀ। ਹੂੰ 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 ਹੂੰ
ਮੁੜ ਕੇ ਤਿੰਨੇ ਗਾਂ ਵੱਜੀਆਂ ਨਾ ਬਾਚੀ ਦੇ ਬਹੁਤ ਰਾਤਾ ਨਾ ਧੌਣ ਤੇ ਪੈਰ ਵੱਛੀ ਵੀਰ ਜੀ ਇਹਨਾਂ ਕੇ ਆਖੇ ਵੱਛੀ ਦਿੱਤੀ ਨੇ, ਵੱਛੀ ਹੈ ਵੱਛੀ ਦਿੱਤੀ ਸੀ ਇਹ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਮਗਰ ਵੱਛੀ ਸੀਗੀ। ਲਓ ਵੀ ਬਿਲਕੁਲ ਗਿੱਲੇ ਨਾੜੂ ਬੱਚਾ ਸੀਗਾ।
ਵੱਛੀ ਮਰ ਗਈ ਉਹ। ਹਾਂ
ਕਈ ਵਾਰ ਜਿਹੜੇ ਦੋਸਤੋ ਪਸ਼ੂ ਆ, ਉੱਪਰ ਨੇ ਪੈਰ ਪੂਰ ਰੱਖ ਦਿੱਤਾ ਬਾਚੀ ਤੇ, ਠੀਕ ਆ ਜੀ, ਮੂੰਹ ਦੇ ਉੱਪਰ ਪੈਰ ਰੱਖ ਦਿੱਤਾ, ਜਿਹਦੇ ਕਰਕੇ ਬੱਚਾ ਐਕਸਪਾਇਰ ਹੋ ਗਿਆ।
ਬਾਚੀ ਦੇ ਮਰ ਗਏ ਨਾਲ। ਹਾਂਜੀ
ਰਾਤ ਹੀ ਇਹ ਕਰਮਾਂ ਵਾਲੀ ਸੂਈ ਸੀਗੀ। ਚਲੋ ਇਹ ਮਾੜਾ ਜਿਹਾ ਹੈਪਨ ਹੋ ਗਿਆ ਜਿਹੜਾ ਬੱਚਾ ਐਕਸਪਾਇਰ ਹੋ ਗਿਆ। ਤੇ ਬਾਕੀ ਵੈੜ ਤੁਹਾਡੇ ਸਾਹਮਣੇ ਆ, ਜੇਰ ਜੂਰ ਪ੍ਰੋਪਰ ਇਹਨੇ ਪਾਈ ਆ ਮਾਰਨਿੰਗ ਅੱਜ ਸਵੇਰ।
ਹਾਂਜੀ ਹਾਂਜੀ
ਮੈਲਾ ਮੂਲਾ ਤੁਹਾਨੂੰ ਵਿਖਾ ਦਿੰਦੇ, ਉਸੇ ਤਰ੍ਹਾਂ ਮੈਲਾ ਮੂਲਾ ਮਗਰ ਲੱਗਾ ਆ, ਤੁਸੀਂ ਵੇਖ ਸਕਦੇ, ਠੀਕ ਆ ਜੀ। ਆਹ ਕਰੋ ਚੈੱਕ।
ਸੋ ਬਾਕੀ ਥਣ ਬਹੁਤ ਪਿਆਰਾ, ਠੀਕ ਆ ਜੀ। ਥਣ ਤੁਸੀਂ ਵੇਖੋ, ਪੂਰਾ ਮੁੱਠੀ ਮੁੱਠੀ ਥਣ ਆ। ਲੈ ਵੀ ਬਿੰਦੇ ਵੀਰ, ਮਾੜਾ ਖੋਲ ਕੇ ਤੋੜ ਕੇ ਦਿਖਾ ਦੇਈਏ। ਸੋ ਵੈੜ ਦੋਸਤੋ ਚੰਗੀ ਆ, ਮਾਲ ਸਾਫ ਸੁਥਰਾ ਵੀਰ ਲੈਂਦਾ। ਜਿੰਨਾ ਮਾਲ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਬੜਾ ਸਾਫ ਸੁਥਰਾ ਮਾਲ ਹੁੰਦਾ।
ਹਾਂ, ਵਧੀਆ ਲਈਦਾ
ਥਣ ਲੇਵੇ ਵਾਲੇ ਪਾਸਿਓਂ ਜੇਕਰ ਆਪਾਂ ਦੇਖੀਏ ਤੇ ਸਾਫ ਸੁਥਰੀਆਂ ਵਹਿੜਾਂ ਹੁੰਦੀਆਂ ਨੇ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਦਿੱਤੇ ਆ। ਬਾਕੀ ਆ ਚੱਡਾ ਲੇਵਾ ਤੁਸੀਂ ਚੈੱਕ ਕਰ ਲਓ। ਥੋੜਾ ਜਿਹਾ ਐਨੀਮਲ ਬੱਚੇ ਦਾ ਜ਼ਰੂਰ ਕਰਦਾ, ਠੀਕ ਆ ਜੀ, ਕਿਉਂਕਿ ਰਾਤ ਸੂਈ ਆ, ਇੱਕ ਬੱਚਾ ਐਕਸਪਾਇਰ ਹੋ ਗਿਆ, ਠੀਕ ਆ ਜੀ, ਕਿਸੇ ਕਾਰਨ ਕਰਕੇ ਚਲੋ, ਤੇ ਉਹਦਾ ਕਰਕੇ ਜ਼ਰੂਰ ਥੋੜਾ ਪਸ਼ੂ ਬੱਚੇ ਆ ਤਾਵਾਂ ਦਾ ਜ਼ਰੂਰ ਕਰੂਗਾ, ਠੀਕ ਆ ਜੀ, ਇੱਕ ਦੋ ਚਾਰ ਦਿਨ। ਆਹ ਦੇਖੋ, ਹਾਂ ਠੀਕ ਆ। ਬਿੰਦੇ ਮਾੜਾ ਵੀਰ ਅੱਗੇ ਤੋਰ ਦੇ ਤੋਰ ਦਿਓ ਚਾਰ ਕਦਮ ਹੋਰ।
ਵੀਰ ਜੀ। ਸਵੇਰੇ ਚਵਾਈ ਵੀ ਕੀਤੀ ਜਨਾ ਇੱਕ ਦੋ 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 ਤਿੰਨ ਕੋਲ ਚੋਇਆ ਵੀ ਥੱਲੇ ਗਈਆਂ ਚੋਏ।
ਮਾਰਨਿੰਗ ਸੁਬਾਹ, ਹਾਂ ਹਾਂ ਠੀਕ ਆ।
ਹਾਂ, ਚੋਈਆਂ ਵੀਰ ਜੀ ਖਾਲੀ ਕੀਤੀਆਂ, ਚੈੱਕ ਕੀਤੀਆਂ ਚੋਗੇ। ਹਾਂਜੀ, ਕੱਲ ਵੀਰ ਜੀ ਮੁੰਡੇ ਪਤਾ ਨੀ ਲੱਗਦਾ ਥਾਂ ਦਾ ਵਾਧੇ ਘਾਟੇ ਦਾ।
ਬਾਕੀ ਬਿੰਦੇ ਉਹ ਕੋਈ ਗੱਲ ਨਹੀਂ ਵੀ ਹਨਾ, ਹੁਣ ਚਲੋ ਬੱਚਾ ਐਕਸਪਾਇਰ ਹੋ ਗਿਆ ਤੇ ਬਾਹਲਾ ਨਹੀਂ ਹੈਗਾ ਵੀ ਕੋਈ ਲੱਤਾਂ ਮਾਰੂਗੀ ਕਰਮ ਵਾਲੀ, ਉਹ ਗੱਲਬਾਤ।
ਹਾਂਜੀ, ਨਹੀਂ ਨਹੀਂ ਵੀਰ ਜੀ, ਉਹ ਇੰਨੀ ਠੰਡੀ ਵਿਧੀ ਨਹੀਂ, ਉਹ ਉਹ ਕੰਮ ਨਹੀਂ ਹੈਗਾ ਜਿਹੜੇ ਕਿ ਸ਼ੁਕਰ ਸਹੀ ਉਹ ਸ਼ੁਕਰਾਂ ਦੀਆਂ, ਉਹ ਕੰਮ ਨਹੀਂ ਹੈਗਾ।
ਹਾਂ ਹਾਂ
ਵੇਖ ਲਓ, ਬਹਿ ਕੇ ਭਾਵੇਂ ਹਲੇ ਪਿੱਛੇ ਰਹੀਏ ਦੇ, ਉਹ ਕੰਮ ਨਹੀਂ ਹੈਗਾ।
ਹਾਂ,
ਵੀਰ ਜੀ, ਵੱਛੀ ਪਾ ਕਿੰਨੇ ਵਿਕਣੀ ਹੁਣ, ਡੰਡ ਲੱਗੀ ਵੀਰ ਜੀ, ਸੂਣ ਨਾ ਕਰਕੇ ਡੰਡਾ ਬੱਚਾ ਮਾਰਦਾ ਕਾਲੀ ਪੈ ਪੈ ਗਏ ਨੇ।
ਬਸ ਬਸ। ਲਓ ਵੀ ਉਹ ਕੋਈ ਸ਼ੂਕਰ ਜੀ ਵੈੜ ਨਹੀਂ ਗੀ, ਥਣ ਮੁੱਠੀ ਮੁੱਠੀ ਆ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂ
ਰੰਗ ਬਿਲਕੁਲ ਗੂੜਾ ਲਾਲ ਰੰਗ ਆਪਾਂ ਕਹਿ ਸਕਦੇ ਵੀ ਲਾਲ ਰੰਗ ਦੇ ਵਿੱਚ ਆ। ਬਾਕੀ ਕੱਦ ਕਾਠ, ਥਣ ਥੱਪਾ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ ਤੇ ਹੈ ਨਰਮਾ, ਹੈ ਸੀਲ ਸਲਾਗਾ। ਹਾਂਜੀ ਬਿੰਦੇ ਵੀਰ ਲੈ ਚੱਲੀਏ, ਠੀਕ ਆ ਜੀ। ਸੋ ਵੈੜ ਪਸੰਦ ਆਊਗੀ, ਬਹੁਤ ਪਿਆਰੀ ਵੈੜ ਆ ਇਹ। ਬਿੰਦੇ ਵੀਰ ਕੀ ਮੁੱਲ ਦੀ ਆ, ਕੀ ਡਿਮਾਂਡ ਕਰਦੇ ਆ?
ਵੀਰ, ਡਿਮਾਂਡ ਤਾਂ ਬੜੀ ਵੇਚਣੀ ਸੀ ਵੀਰ ਜੀ, ਅੱਧੀ ਦੀ ਵੱਛੀ ਲਈ ਵੀਰ ਜੀ ਆਪ, ਸਾਰਿਆਂ ਨੂੰ ਪਤਾ ਲੱਗੇ ਬੰਨੇ ਕਿੰਨੇ ਵੱਛੀ ਲਈ ਸੀ।
ਹਾਂ ਹਾਂ ਹੂੰ ਹੂੰ ਹੂੰ
ਇਹਦੀ ਵੇਚਣੀ ਪਚਵੰਜਾ ਹਜ਼ਾਰ ਦੀ ਵੱਛੀ ਵੀਰ ਜੀ, ਜੇ ਵੱਛੀ ਮੰਨ ਕਰਕੇ ਹੁਣ ਪੰਜ ਹਜ਼ਾਰ ਵੜ ਦੇਣਾ ਵੀਰ ਜੀ, ਪੰਜਾਹ ਚ ਪੰਤਾਲੀ ਹਜ਼ਾਰ ਦੇ ਦਾਂਗੇ, ਪੰਜ ਸੌ ਰੁਪਏ ਛੋੜ ਕਰਦਾ ਪੰਤਾਲੀ।
ਆ ਤੇ ਪੰਤਾਲੀ ਹਜ਼ਾਰ ਕੋਈ ਵਟਾ ਉਹ ਚੀਜ਼ ਦਾ।
ਹਾਂ, ਵੜਦੀ ਵੀਰ ਜੀ, ਸਾਰਿਆਂ ਨੂੰ ਪਤਾ, ਇਹ ਨਹੀਂ ਗੱਲ ਕੋਈ ਓਲੇ ਟਮੂ ਨਹੀਂ ਲਈ ਵੱਛੀ ਲਈ ਵੀਰ ਜੀ, ਵਾਧੇ ਨੂੰ ਪੈ ਘਾਟਾ ਗਿਆ ਗਈ
ਹਾਂ ਚਲੋ ਬਾਕੀ ਦੋਸਤੋ ਜੇਕਰ ਵੱਛੀ ਨਾਲ ਹੁੰਦੀ ਫਿਰ ਤਾਂ ਭਾਵੇਂ ਕੋਈ ਪਚਵੰਜਾ ਹਜ਼ਾਰ ਦੀ ਵੱਟ ਲੈਂਦੇ, ਮਗਰ ਬੜੀ ਵਾਧੇ ਦੀ ਵੱਛੀ ਸੀ।
ਵੱਛੀ ਹੁੰਦੀ ਵੀਰ ਜੀ ਪਚਵੰਜਾ ਹਜ਼ਾਰ ਦੀ ਵੇਚਣੀ ਸੀ, ਵੱਛੀ ਵੇਚਣੀ ਸੀ, ਵੇਚੀ ਵੀਰ ਜੀ, ਵਿਕਣੀ ਸੀ। ਠੰਡੀ ਬੜੀ ਵੀਰ, ਤਾਂ ਹੀ ਚੱਕਰ ਸੀ ਲਈ ਵੀ ਤਾਂ ਹੀ ਨਾ, ਉਹ ਕੰਮ ਨਹੀਂ ਹੈਗਾ ਇਹਨੂੰ, ਠੰਡੀ ਜ਼ਿਆਦੀ ਸੀ ਇਹ।
ਹੂੰ ਆਹ ਨਹੀਂ ਸੀਲ ਸਲੱਗ ਤਾਂ ਕਰਮ ਵਾਲੀ ਹੁਣ ਵੀ ਪੂਰੀ ਆ, ਕੋਈ ਉਹ ਗੱਲ ਹੀ ਨਹੀਂ ਗੀ।
ਹਾਂ, ਇਹ ਚੱਕਰ ਚੋਂ
ਲਓ ਵੀ ਇਹ ਦੋਸਤੋ ਬੱਚਾ ਹੁੰਦਾ ਤੇ ਗੱਲ ਵੱਖਰੀ ਸੀਗੀ।
ਹਾਂ ਫਿਰ ਵੀਰ ਜੀ ਦੇਣੀ ਪਚਵੰਜਾ ਦਾ ਘੱਟ ਇੱਕ ਰੁਪਈਆ ਵੀ ਨਹੀਂ ਦੇਣਾ ਵੀਰ ਜੀ, ਜਿੰਨਾ ਠੰਡੀ ਆ।
ਹਾਂ ਤੇ ਫਿਰ ਵੀ ਕਰਮ ਵਾਲੀ ਆਂਦੀ ਕੁਛ ਨਹੀਂ ਕਿ ਜਿੱਦਾਂ ਮਰਜ਼ੀ ਕੋਈ ਭੈਣ ਚਵਾਈ ਕਰੀ ਚੱਲੇ, ਬੱਚਾ ਪੈ ਕੇ ਚਵਾਈ ਕਰੀ ਚੱਲੇ, ਠੀਕ ਆ ਜੀ।
ਹਾਂ, ਜਿਹੜਾ ਮਰਜ਼ੀ ਕਰੀ ਜਾਵੇ,
ਵੰਗਾ ਪਾਉਣਾ ਤੁਹਾਡੀ ਮਰਜ਼ੀ ਆ, ਨਹੀਂ ਤੇ ਲੋੜ ਕੋਈ ਨਹੀਂ।
ਨਹੀਂ ਪਾਉਣਾ ਨਾ ਪਾਓ।
ਹਾਂ
ਦੂਜੇ ਸੂਏ ਆ ਵੀਰ ਜੀ ਇਹ।
ਠੀਕ ਆ।
ਹਾਂਜੀ,
ਅੱਗੇ ਬਿੰਦੇ ਵੀਰ ਆਪਣੇ ਕੋਲ ਆ ਵੀ ਇੱਕ ਵੈੜ ਬੜੀ ਪਿਆਰੀ ਆ, ਇਹ ਵੀ ਆਪਣੇ ਕੋਲ ਮਿਲਦਾ ਅੱਜ ਮਾਰਨਿੰਗ ਸੂਈ ਆ।
ਇਹ ਇਹ ਸੂਈ ਵੀ ਕਰਕੇ ਚਾਰ ਵਜੇ
ਲਓ ਵੀ ਇਹ ਅੱਜ ਮਾਰਨਿੰਗ ਦੋਸਤੋ ਸਵੇਰ ਚਾਰ ਵਜੇ ਸੂਈ ਆ ਤੇ ਚੱਡੇ ਲੇਵੇ ਇਹਦੇ ਵੱਲ ਵੀ ਧਿਆਨ ਮਾਰੋ ਮੇਰਾ ਵੀਰ, ਥੱਬਿਆਂ ਦਾ ਹੀ ਮੇਲ ਆ, ਠੀਕ ਆ ਜੀ।
ਇਹ ਇਹਨੂੰ ਬੱਚੇ ਦੇ ਪੈਰ ਰੱਖ ਦੇ।
ਹਾਂ ਠੀਕ ਆ।
ਠੀਕ ਆ, ਵੱਛੀ ਮਗਰ ਇਹਦੇ?
ਇਹਦੇ ਵੱਛੀ ਵੀਰ ਜੀ।
ਲਓ ਜੀ, ਮਗਰ ਇਹਦੇ ਵੀ ਵੱਛੀ ਆ, ਜੇਰ ਜੂਰ ਹਜੇ ਪੈਣ ਵਾਲੀ ਹੈ ਨਾ?
ਇਹਦੀ ਜੇਰ ਪੈਣ ਵਾਲੀ ਵੀਰ ਜੀ, ਉਹਦੀ ਪਈ, ਇਹਦੀ ਪੈਣ ਵਾਲੀ ਆ।
ਠੀਕ ਆ ਜੀ। ਇਹ ਦੋਸਤੋ ਸਵੇਰ ਚਾਰ ਵਜੇ ਸੂਈ ਆ, ਇਹਦੀ ਜੇਰ ਹਜੇ ਪੈਣ ਵਾਲੀ ਆ। ਬਾਕੀ ਤੁਸੀਂ ਵੇਖ ਥੱਲੇ।
ਵੀਰ ਜੀ ਪੰਜ ਛੇ ਕਿਲੋ ਬੋਲਾ ਚੋਇਆ ਵੀ ਥੱਲੇ ਇਹਦੇ ਚੋਇਆ, ਅੱਜ ਬੈਠਾ ਨਹੀਂ ਹੁੰਦਾ ਵੀਰ ਜੀ ਥੱਲੇ।
ਮਾਰਨਿੰਗ?
ਹਾਂ, ਇੱਕ ਬਾਲਟੀ ਭਰ ਕੇ ਪੂਰੀ ਚੋਈ ਜੇ ਤੋਂ ਬਈ ਬਹਿੰਦੀ ਨਹੀਂ ਗਾਂ ਵੀਰ ਜੀ, ਫਿਰ ਚੋਈ ਜ਼ਰੂਰੀ ਏ।
ਠੀਕ ਆ। ਆ ਲਓ ਵੀ, ਫਾੜੀ ਵਾਲਾ ਚੱਡਾ। ਮੈਨੂੰ ਤਾਂ ਬਿੰਦੇ ਵੀਰ ਕਿਸੇ ਰਕਮ ਦੀ ਕੋਈ ਭਲ ਭੁਲ ਨਹੀਂ ਹੈਗੀ।
ਨਾ ਵੀਰ ਜੀ, ਵੀਰ ਜੀ ਦੋਵਾਂ ਠੰਡੀਆਂ ਬਣੀਆਂ ਥਾਨ ਵੀਰ ਜੀ, ਇਹਦੇ ਅਰਲੀਆਂ ਵਾਂਗੂ ਲੱਗੇ ਇਹਦੇ ਵੇਖੋ ਨਾ।
ਕੋਈ ਭਲਾਉਣ ਨਹੀਂ ਗੀ ਦੋਸਤੋ, ਕੋਈ ਆਪਾਂ ਕਹਿ ਦਈਏ ਭਲਾ ਭੁਲਾ ਨਹੀਂ ਹੈਗੀਆਂ। ਨਾਰਮਲ ਜਿੰਨਾ ਵੀ ਇਹ ਚੱਡਾ, ਨਿੱਗਰ ਚੱਡਾ, ਫਾੜੀ ਵਾਲਾ ਚੱਡਾ ਤੁਸੀਂ ਵੇਖੋ, ਬਿਲਕੁਲ ਦੋ ਭਾਗਾਂ ਦੇ ਵਿੱਚ ਆ, ਪਾੜ ਵਾਲਾ ਚੱਡਾ, ਠੀਕ ਆ ਜੀ।
ਨਹੀਂ ਨਹੀਂ ਕੋਈ ਨਹੀਂ ਹੈਗਾ ਵੀਰ ਜੀ। ਹਾਂ
ਤੇ ਥਣ ਵੇਖੋ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ, ਤੇ ਕਿਸੇ ਰਕਮ ਦੀ ਕੋਈ ਔਲ ਛੌਲ ਹੀ ਨਹੀਂ ਗੀ, ਨਾ ਕੋਈ ਲੱਤ ਚੱਕੇ, ਨਾ ਹਿੱਲੇ ਨਾ ਜੁੱਲੇ, ਠੀਕ ਆ ਜੀ।
ਹਾਂਜੀ,
ਸੋ ਮੁੱਠੀ ਮੁੱਠੀ ਥਣ ਆ, ਬੱਚਾ ਬਹੁਤ ਪਿਆਰਾ, ਮਗਰ ਵੱਛੀ ਆ ਗਈ ਹੈ ਡੱਬੀ।
ਡੱਬੀ ਉੱਚੀ ਵੀਰ ਜੀ।
ਆਹ ਦੇਖੋ, ਸੂਬਿਆਂ ਦੇ ਵਿੱਚ ਬਿੰਦੇ ਹੋਊਗੀ ਤੀਜਾ ਗਾ?
ਤੇ ਤੀਜੇ ਸੂਈ ਵੀਰ ਜੀ, ਤੀਜੇ, ਪਹਿਲੇ ਦੂਜੇ ਨਹੀਂ, ਤੀਜੇ ਸੂਏ ਵੀਰ ਜੀ।
ਤੀਜੇ ਸੂਬੇ ਆ, ਠੀਕ ਆ ਜੀ। ਸੋ ਇਹ ਤੀਜੇ ਸੂਬੇ ਆ ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਆਹ ਦਿਖਾਈ ਹੈ, ਇਹ ਦੂਜੇ ਸੂਬੇ ਸੀਗੀ, ਠੀਕ ਆ।
ਹਾਂ, ਉਹ ਦੂਜੇ ਸੂਏ। ਹਾਂਜੀ,
ਸੋ ਵਹਿੜਾਂ ਦੋਵੇਂ ਬਹੁਤ ਖੂਬਸੂਰਤ ਆ, ਕਿਸੇ ਭਰਾ ਨੇ ਦੋਵਾਂ ਦਾ ਵੀ ਵਿਚਾਰ ਬਣ ਗਿਆ ਤੇ ਦੋਵੇਂ ਪਾ ਲਿਆ ਜੇ, ਠੀਕ ਆ ਜੀ। ਸਫਰ ਸੁਫਰ ਆਪਣਾ ਵੇਖਦੇ ਹੋਏ ਤਾਂ ਸਿੰਗਲ ਸਿੰਗਲ ਦਾ ਮੁੱਲ ਤਾਂ ਆਪਾਂ ਕਰ ਹੀ ਦੇਣਾ, ਡਬਲ ਕਿਸੇ ਭਰਾ ਨੇ ਦੋਨੋਂ ਵਹਿੜਾਂ ਦਾ ਸੌਦਾ ਮਾਰਨਾ, ਚਲੋ ਉਹ ਵੀ ਤੁਸੀਂ ਆਪਦਾ ਵਿਚਾਰ ਲਾ ਲਿਆ ਜੀ। ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਕੋਈ ਪੰਜ ਚਾਰ ਪੰਜ ਚਾਰ ਕਿਲੋ ਜਿਹੜਾ ਮਾਰਨਿੰਗ ਬਿੰਦਾ ਵੀਰਾਂ ਦਾ ਵੀ ਇਹਦਾ ਵੀ ਬੌਲਾ ਆਪਾਂ ਕੱਢਿਆ ਕੋ ਬਹਿਣੋਂ ਬੁਣੋ ਅਥਰ ਸੀਗੀ ਵੈੜ, ਇਸ ਕਰਕੇ ਜਿਹੜੀ ਚਵਾਈ ਆ ਮਾਰਨਿੰਗ ਕਰ ਦਿੱਤੀ। ਹੁਣ ਕੋਈ ਸਾਢੇ ਕੁ ਅੱਠ ਵਜੇ ਦਾ ਸਮਾਂ ਹੈ ਮਾਰਨਿੰਗ ਦਾ। ਬਾਕੀ ਥਣ ਥੁਣ ਮਹੀਆਂ ਵਾਲਾ ਲੱਗਾ ਕਰਮ ਵਾਲੀ ਨੂੰ।
ਥਾਂ ਨਹੀਂ ਵੀਰ ਜੀ ਮਾੜਾ ਲੱਗਦਾ ਵੀਰ ਜੀ, ਮੁੜੇ ਮਾਲ ਨਹੀਂ ਵਿਕਦਾ, ਥਾਂ ਨਹੀਂ ਵਿਕਦਾ ਵੀਰ ਜੀ, ਭੈਣਾਂ ਥਾਂ ਨਹੀਂ ਮੰਗਦੀਆਂ ਨੇ, ਥਾਂ ਚੰਗਾ ਚਾਹੀਦਾ ਸਾਰੇ ਡੰਗਰਾਂ ਨੂੰ।
ਹਾਂ ਬਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਚੋਣਾ ਡੰਗਰ ਔਖਾ ਹੁੰਦਾ ਵੀਰ ਜੀ ਹੱਥੀਂ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਵਹਿੜਾਂ ਜਿਹੜੀਆਂ ਦੋਸਤੋ ਖਾਸ ਤੌਰ ਤੇ ਥਣਾਂ ਨਾਲ ਹੀ ਆ। ਬਾਕੀ ਥਣ ਕਰਮ ਵਾਲੀ ਨੂੰ ਬੜਾ ਸਵਾਦੀ ਆ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਬਿਲਕੁਲ ਰੁਕ ਰੁਕ ਦਾ ਥਣ, ਦੋਹਰਾ ਥਣ ਲੱਗਾ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵਹਿੜ ਦਾ ਚੰਗਾ। ਚਲੋ ਸੂਸ ਸਵਾਦ ਦੇ ਵਿੱਚ ਆ, ਪਰ ਫਿਰ ਵੀ ਕਿਸੇ ਪਾਸਿਓਂ ਇਹ ਨਹੀਂਗਾ ਵੀ ਲਸੇਰੀ ਜਾਂ ਲਿੱਸਾ ਫਿੱਕਾ ਪਸ਼ੂ ਕਈ ਵਾਰ ਟੁੱਟ ਜਾਂ ਟੁੱਟ ਜਾਂਦਾ ਸੂਣ ਤੋਂ ਬਾਅਦ, ਪਰ ਇਹ ਕਰਮਾਂ ਵਾਲੀ ਮੰਨ ਲਓ ਵੀ ਰਾਜੀ ਸੀਗੀ ਵਹਿੜ, ਇਸ ਕਰਕੇ ਸੂਣ ਤੋਂ ਬਾਅਦ ਵੀ ਕੋਈ ਜ਼ਿਆਦਾ ਮਹਿਸੂਸ ਨਹੀਂ ਕਰਾਉਂਦੀ ਵੀ ਸੂਈ ਸਵਾਈ ਆ। ਸੋ ਪੁੜੇ ਪੜੇ ਚੱਕ ਜੂਗੀ, ਬਾਕੀ ਜੇਰ ਕੋਈ ਅੱਧੇ ਘੰਟੇ ਘੰਟੇ ਤੱਕ ਜਿਹੜੀ ਪਾ ਦੂਗੀ, ਉਹਦੀ ਵੱਖਰੇ ਤੌਰ ਤੇ ਤੁਸੀਂ ਡਿਟੇਲ ਲੈ ਲਿਆ ਜੇ, ਠੀਕ ਆ ਜੀ, ਜੇਰ ਪੈਣ ਦੀ। ਬਾਕੀ ਫਿਲਹਾਲ ਤੁਹਾਡੇ ਸਾਹਮਣੇ ਆ, ਸੋਹਣਾ ਬਾਡੀ ਸਟਰਕਚਰ ਆ ਤੇ ਮੀਡੀਅਮ ਹਾਈਟ ਦੇ ਵਿੱਚ ਆ, ਐਚ ਐਫ ਕ੍ਰਾਸ ਬਰੀਡ ਦੇ ਵਿੱਚ ਵਹਿੜ ਆ, ਵੱਛੀ ਨੂੰ ਜਨਮ ਦਿੱਤਾ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਚਾਰੇ ਥਣ ਇੱਕੋ ਜਿਹਾ ਸਾਈਜ਼ ਆ।
ਹਾਂਜੀ, ਕਿੱਦਾਂ ਫੜ ਗਿਆ ਵੀਰ ਜੀ, ਠੰਡੀ ਧੀਰੀ, ਉਹ ਜੂੜ ਵਾਲਾ ਕੰਮ ਨਹੀਂ ਹੈਗਾ ਵੀਰ ਜੀ, ਭਾਵੇਂ ਚੋਈਓ ਮੱਛੀ ਮੋਟਰ ਵਾਲਾ ਕੰਮ ਇਹਦਾ ਆਹ ਕੰਮ ਆ।
ਹਾਂ ਲੈ ਵੀ ਜਿਹੜੇ ਪਾਸੇ ਮਰਜ਼ੀ ਬਹਿ ਕੇ ਆ ਵੇਖੋ।
ਮਾਲ ਨਹੀਂ ਮਾੜਾ ਲੈਣਾ ਵੀਰ ਜੀ, ਭਾਵੇਂ ਦੋ ਚਾਰ ਵੀਡੀਓ ਖਲੋ ਕੇ ਮਿਲ ਮਿਲੇ ਮਾਲ ਆ।
ਲੈ ਵੀ ਬਿੰਦੇ ਵੀਰ, ਬਿਲਕੁਲ ਵੀਰੇ, ਇਹ ਕੀ ਮੰਗ ਕਰਦੇ ਇਹਦਾ?
ਹਾਂਜੀ ਵੀਰ ਜੀ, ਮੁੱਲ ਤੇ ਪੈਂਹਠ ਹਜ਼ਾਰ ਕਰਦੇ ਵੀਰ ਜੀ ਇਹਦਾ, ਪਰ ਆਪਾਂ ਦੇਣੀ ਆਪਾਂ ਲਈਆਂ ਮਾਲ, ਮਤਲਬ ਦਾ ਮਾਲ ਨਾ, ਆਪਣਾ ਮਾਲ ਵਿਕਦਾ ਵੇਚਣਾ ਸਹੀ ਆ।
ਆਹ ਹਾਂਜੀ ਹਾਂਜੀ,
ਦੋ ਛੱਡਦਾ ਵੀਰ ਜੀ ਸੱਠ ਚੋਂ ਅਠਵੰਜਾ ਹਜ਼ਾਰ ਦੀ, ਇੱਕ ਹਜ਼ਾਰ ਛੋੜ ਸਤਵੰਜਾ ਹਜ਼ਾਰ ਦੇ ਦਾਂ ਵੀਰ ਜੀ, ਪੂਰੇ ਸਤਵੰਜਾ ਹਜ਼ਾਰ ਦੀ ਹਾਂ ਨਾ ਹੋਣੀ ਵੀਰ ਜੀ ਇਹ।
ਸੱਠ ਚੋਂ ਦੋ। ਲਓ ਵੀ, ਲਓ ਵੀ ਚੱਕੋ ਸਤਵੰਜਾ ਹਜ਼ਾਰ ਦੀ ਹਾਂ ਨਾ।
ਹਾਂ, ਮਗਰ ਵੱਛੀ ਫੇਰ ਇਹਦੇ
ਮੁੱਲ ਪਹਿਲਾਂ ਹੀ ਕਦੀ ਨਜਾਇਜ਼ ਨਹੀਂ ਹੋਏਗੇ ਇਸ ਕਿੱਲੇ ਤੋਂ, ਪਹਿਲਾਂ ਹੀ ਮੁੱਲ ਜਾਇਜ਼ ਹੋਏ ਆ ਤੇ ਪਸੰਦ ਆਉਂਦੇ ਆ ਭਰਾਵਾਂ ਨੂੰ, ਕਿਉਂਕਿ ਮੁੱਲ ਹੀ ਵਿਕਦਾ, ਠੀਕ ਆ ਜੀ, ਭਾਅ ਹੀ ਵਿਕਦਾ।
ਮੁੱਲ ਵੀਰ ਜੀ ਉਹਨਾਂ ਕਰਨਾ, ਮਾਲ ਮਿਲਦਾ ਸੂਤਰਾ ਆਪਾਂ ਲਿਆ ਹੁੰਦਾ। ਹਾਂਜੀ
ਬਾਕੀ ਬਾਹਰ ਤੁਸੀਂ ਵੇਖ ਲਓ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਵੱਛੀ ਨੂੰ ਜਨਮ ਦਿੱਤਾ, ਵੱਛੀ ਆ।
ਵਾਈਟ ਤੇ ਬਿਲਕੁਲ ਬਲੈਕ ਦਾ ਕੰਬੀਨੇਸ਼ਨ। ਸੋ ਪਸੰਦ ਆਊਗੀ ਭਰਾਵਾਂ ਨੂੰ, ਬਹੁਤ ਪਿਆਰਾ ਮਾਲ ਆ, ਠੀਕ ਆ। ਤੇ ਇਹ ਅੱਜ ਦੋ ਹੀ ਐਨੀਮਲ ਸੀਗੇ ਵੀਰ ਬਿੰਦੇ ਦੇ ਕੋਲ, ਦੋਵਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਸਾਫ ਸੁਥਰੇ ਪਸ਼ੂ ਆ, ਸੋ ਕਰੋ ਸੌਦਾ। ਇੱਕ ਬਿੰਦੇ ਵੀਰ ਨੰਬਰ ਆਪਣੇ ਕਰ ਦਿਓ ਸਾਂਝੇ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਨੰਬਰ ਵੀਰ ਬਿੰਦੇ ਦੇ।
ਮੇਨ ਪੰਪ ਦੇ ਕੋਲ ਆ ਵੀਰ ਜੀ, ਮੇਨ ਪੰਪ ਹੀ ਆਪਣੇ ਲਾਗੇ।
ਹਾਂਜੀ, ਬਿਲਕੁਲ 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 ਜੀ।
ਹਾਂ, ਕੋਲ ਪੰਪ ਤੇ ਜ਼ਿਆਦਾ ਉਹ ਜ਼ਰੂਰ ਜਿਹਨੇ ਆਉਣਾ। ਹਾਂਜੀ।
ਲਓ ਵੀ ਮੇਨ ਪੈਟਰੋਲ ਪੰਪ ਨਜ਼ਦੀਕ ਆ, ਠੀਕ ਆ ਜੀ। ਪਰਿੰਗੜੀ ਜਦੋਂ ਤੁਸੀਂ ਵਿਜ਼ਿਟ ਕਰਕੇ ਤੇ ਪਰਿੰਗੜੀ ਤੋਂ ਜਦੋਂ ਪੱਟੀ ਨੂੰ ਜਾਂਦੇ ਆਪਾਂ ਇਸੇ ਸੜਕ ਤੇ, ਅੱਗੇ ਪੈਟਰੋਲ ਪੰਪ ਆਉਂਦਾ ਕੋਈ ਦੋ ਤਿੰਨ ਤਿੰਨਾਂ ਕਿੱਲਿਆਂ ਦੇ ਮੱਥੇ ਤੇ, ਤੇ ਪੰਪ ਦੇ ਪਹਿਲਾਂ ਹੀ ਜਿਹੜਾ ਵੀਰ ਬਿੰਦੇ ਦਾ ਘਰ ਆ ਸੜਕ ਦੇ ਉੱਤੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।